ਲਓ ਜੀ, ਇਹ 'ਚ ਟੀ ਸੀਲਿੰਗ ਕਰ ਰਹੇ ਆਪਾਂ ਦੋ ਬਾਈ ਦੋ ਟਾਇਲ ਵਾਲੀ। ਦੇਖ ਸਕਦੇ ਹੋ ਤੁਸੀਂ ਦੁਕਾਨ ਪਿੰਗੀ ਟੇਢੀ, ਇਹ 'ਚ ਕੱਟ ਜੀ ਬਹੁਤ ਨੇ, ਨਿਸ਼ਾਨੀਆਂ ਲੱਗ ਗਈਆਂ, ਲੇਬਲ ਹੋ ਗਿਆ ਇਹਦਾ। ਲਓ, ਤੁਹਾਨੂੰ ਹੁਣ ਇਹ ਤਿਆਰ ਦਿਖਾਵਾਂਗੇ ਕਿਸ ਤਰ੍ਹਾਂ ਹੋਗੀ। ਦੋ ਬਾਈ ਦੋ ਟਾਇਲ ਪੈਣੀ ਹੈ ਤੇ ਟੀ ਸੀਲਿੰਗ।
ਲਓ ਵੀ ਮਿੱਤਰੋ, ਹੁਣ ਅਸੀਂ ਮੇਨਾਂ ਪਾਤੀਆਂ ਇਹ ਚ ਬਾਰਾਂ ਦਸ ਫੁੱਟੀਆਂ। ਜਗ੍ਹਾ 'ਚ ਕਾਣੇ ਬਹੁਤ ਹੈ ਜੀ, ਦੇਖ ਸਕਦੇ ਹੋ। ਲਓ ਜੀ, ਚੈੱਕ ਕਰੋ। ਪ੍ਰਧਾਨ ਸਾਹਿਬ ਲੱਗ ਰਹੇ ਨੇ ਮੇਨਾਂ ਪਾਉਣ।
ਦੇਖੋ ਜੀ, ਟੀ ਸੀਲਿੰਗ ਕਰਤੀ ਆਪਾਂ ਨੇ। ਇਹ ਟਾਈਲਾਂ ਪੁਰਾਣੀਆਂ ਪਈਆਂ ਦੇ ਇਹਨਾਂ ਨੇ, ਇਹ ਕਹਿੰਦੇ ਇਹੀ ਰੱਖ ਲਓ, ਜਿਹੜਾ ਗ੍ਰੈਡ ਆ ਉਹ ਨਵਾਂ ਬੰਨਿਆ ਹੋਇਆ। ਟਾਈਲਾਂ ਘੱਟੋ ਘੱਟ ਦਸ ਦਸ ਸਾਲ ਪੁਰਾਣੀ ਰਹੇ, ਦੂਜੀ ਦੁਕਾਨ ਤੋਂ ਲਾ ਕੇ ਲਾਈਆਂ ਨੇ ਉਰੇ, ਤਾਂ ਕਰਕੇ ਮੈਲੀਆਂ ਜਿਹੀ ਲੱਗ ਰਹੀ ਨੇ। ਹੁਣ ਆਹ ਕੰਧ ਆ ਜਿਹੜੀ, ਇਹ 'ਤੇ ਆਪਾਂ ਲਾਉਣਾ ਪੇਪਰ, ਦਿਖਾਉਣਾ ਇਹ ਕਿਵੇਂ ਬਣੂਗਾ। ਲਓ ਜੀ, ਦੁਕਾਨ ਤਿਆਰ ਕਰਤੀ, ਆਥਣ ਹੋ ਗਿਆ। ਦੇਖੋ ਵੀ ਦੁਕਾਨ ਸਾਰੇ ਲਾਤਾ ਬਾਹਰ ਪੇਪਰ।